ਜਦੋਂ ਤਾਂ ਕੋਈ ਚੋਣਾਂ ਹੁੰਦੀਆਂ ਤੇ ਸਾਡੇ ਜਿਹੜੇ ਲੀਡਰ ਆ, ਉਹਨਾਂ ਦੇ ਫਲੈਕਸ ਹੁੰਦੇ ਆ, ਮੇਰਾ ਹਲਕਾ, ਮੇਰਾ ਪਰਿਵਾਰ।
ਕਹੀਆਂ ਨਾਲ ਚੁੱਕ ਭਰਦੇ ਹੁੰਦੇ ਸੀ ਟਰਾਲੀਆਂ ਔਰ ਕਿਸੇ ਨੂੰ ਕੋਈ ਤਕਲੀਫ ਨਹੀਂ ਸੀ ਹੁੰਦੀ, ਕਿਉਂਕਿ ਰੇਤਾ ਉੱਪਰੋਂ ਉੱਪਰੋਂ ਚੁੱਕੀ ਜਾਂਦੀ ਸੀ। ਹੁਣ ਤਾਂ ਜਿਹੜੀਆਂ ਇਹ ਮਸ਼ੀਨਾਂ, ਇਹ 100-100 ਫੁੱਟ ਡੂੰਘਾ ਡੁੱਬ ਪਾ ਰਹੀਆਂ ਆ, ਉੱਥੇ ਹੀ ਇਹ ਜਾਇਜ਼ ਨਜਾਇਜ਼ ਵਾਲੀ ਗੱਲ ਤਾਂ ਉੱਥੇ ਹੀ ਖਤਮ ਹੋ ਜਾਂਦੀ ਆ। ਤਾਂ ਪ੍ਰਸ਼ਾਸਨ ਨੂੰ ਇਹ ਆ ਕਿ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ, ਦੇਖੋ, ਤੁਹਾਡੇ ਸਾਹਮਣੇ ਆ ਵੀ ਅਫਸਰਾਂ ਦੇ ਘਰਾਂ ਚੋਂ ਕਿਲੋਆਂ ਦੇ ਹਿਸਾਬ ਦੇ ਨਾਲ ਸੋਨਾ ਨਿਕਲਦਾ, ਕਰੋੜਾਂ ਦੇ ਹਿਸਾਬ ਦੇ ਨਾਲ ਜਿਹੜੇ ਪੈਸੇ ਨਿਕਲਦੇ ਆ। ਇਹ ਹੱਲੇ ਤੱਕ ਇਹ ਸਮਝੇ ਨਹੀਂ ਹੈਗੇ ਵੀ ਗੁਰੂ ਨਾਨਕ ਸਾਹਿਬ ਨੇ ਕਿੰਨੀ ਪਹਿਲਾਂ, ਪੰਜ ਸਦੀਆਂ ਪਹਿਲਾਂ ਸਮਝਾਤਾ ਸੀ ਕਿ ਮੋਇਆਂ ਸਾਥ ਨਾ ਜਾਈ, ਵੀ ਇਹ ਕਿਸੇ ਦੇ ਨਾਲ ਨਹੀਂ ਜਾਣਾ।
ਦੇਖੋ, ਹਾਲਾਤ ਅਜਿਹੇ ਜਿਹੇ ਆ ਇਸ ਆਪਣੇ ਸੂਬੇ ਦੇ ਵੀ ਕਹਿੰਦੇ ਆ ਕੁੱਟਣਾ ਮੈਂ ਆ ਤੇ ਰੋਣ ਵੀ ਨਹੀਂ ਦੇਣਾ। ਜਦੋਂ ਤਾਂ ਕੋਈ ਚੋਣਾਂ ਹੁੰਦੀਆਂ ਤੇ ਸਾਡੇ ਜਿਹੜੇ ਲੀਡਰ ਆ, ਉਹਨਾਂ ਦੇ ਫਲੈਕਸ ਹੁੰਦੇ ਆ, ਮੇਰਾ ਹਲਕਾ, ਮੇਰਾ ਪਰਿਵਾਰ। ਤੇ ਔਰ ਜਦੋਂ ਇਸ ਪਰਿਵਾਰ ਦੀ ਮੁਸੀਬਤ ਆ ਜਾਂ ਆਉਣ ਵਾਲੀ ਸੰਭਾਵੀ ਮੁਸੀਬਤ ਆ, ਉਹਦੇ ਲਈ ਕੋਈ ਵੀ ਖੜਨ ਨੂੰ ਤਿਆਰ ਨਹੀਂ। ਮੈਂ ਪਹਿਲਾਂ ਅੱਜ ਆਊਟ ਆਫ ਟਾਪਿਕ ਇੱਕ ਛੋਟੀ ਜਿਹੀ ਉਦਾਹਰਣ ਦਿੰਨਾ ਵੀ ਘਨੌਣ ਪਿੰਡ ਦੇ ਵਿੱਚ ਠੇਕਾ ਖੁੱਲ੍ਹ ਗਿਆ ਨਜਾਇਜ਼, ਉਹਨੂੰ ਇਹਨਾਂ ਅਫਸਰਾਂ ਨੇ ਜਾਇਜ਼ ਕਰਤਾ। ਸਾਡੇ ਘਨੌਣ ਪਿੰਡ, ਸੈਦਪੁਰ ਪਿੰਡ ਸਾਰੇ ਹੀ ਸਾਡੇ ਨਵਾਂਸ਼ਹਿਰ ਦੇ ਲੀਡਰਾਂ ਕੋਲ ਚਲੇ ਗਏ ਤੇ ਸਾਰੇ ਅਫਸਰਾਂ ਕੋਲ ਜਾ ਆਏ ਆ, ਪੰਚਾਇਤ ਨੇ ਮਤਾ ਪਾ ਕੇ ਦੇ ਦਿੱਤਾ, ਪਰ ਉਹ 6 ਮਹੀਨੇ ਹੋ ਗਏ ਵੀ ਕੋਈ ਟਸ ਤੋਂ ਮਸ ਨਹੀਂ। ਔਰ ਨਿਰਾਸ਼ਤਾ ਇਹ ਹੁੰਦੀ ਹੈ ਕਿ ਸਾਨੂੰ ਇਉਂ ਲੱਗਦਾ ਕਿ ਇਹ ਅਫਸਰ ਲੋਕਾਂ ਦੀ ਭਲਾਈ ਲਈ ਨਹੀਂ ਜਾਂ ਇਹ ਸਾਡੇ ਪੋਲੀਟੀਕਲ ਲੀਡਰ ਲੋਕਾਂ ਦੀ ਭਲਾਈ ਵਾਸਤੇ ਨਹੀਂ, ਇਹ ਤਾਂ ਸਿਰਫ ਲੋਕਾਂ ਲਈ, ਲੋਕਾਂ ਨੂੰ ਤਕਲੀਫ ਦੇਣੀ ਜਾਂ ਜਿਹੜੇ ਇੱਥੇ ਮਾਫੀਆ ਬੈਠਾ ਆ, ਉਹਨਾਂ ਦੀ ਪਿੱਠ ਤੇ ਖੜਨਾ ਹੈ, ਉਹਨਾਂ ਦਾ ਕੰਮ ਆ। ਹੁਣ ਸਾਡਾ ਜਿਹੜਾ ਅੱਜ ਦਾ ਵਿਸ਼ਾ ਹੈ, ਉਹ ਹੈਗਾ ਆ ਘਨੌਣ ਸਤਲੁਜ ਦਾ ਜਿਹੜਾ ਬੰਨ੍ਹ ਆ ਤੇ ਉਹਦੇ ਨੇੜੇ ਦੇ ਜਿਹੜੇ ਪਿੰਡ ਆ, ਉਹ ਇੰਨੇ ਕੁ ਪ੍ਰਭਾਵਿਤ ਹੋ ਗਏ ਇਸ ਨਜਾਇਜ਼ ਮਾਈਨਿੰਗ ਤੋਂ, ਕਿਉਂਕਿ ਜਦੋਂ ਹੜ੍ਹ ਆਏ ਸੀ ਨਾ ਪਿਛਲੀ ਵਾਰ, ਸਾਰੇ ਇਹ ਕਹਿੰਦੇ ਸੀ ਵੀ ਇਹ ਮਾਈਨਿੰਗ ਕਰਕੇ ਹੜ੍ਹ ਆਏ ਆ। ਔਰ ਜਿਹੜੇ ਲਾਲਚੀ ਲੋਕ ਸੀ ਨਾ, ਉਹ ਇਹ ਕਹਿ ਰਹੇ ਸੀ ਨਹੀਂ ਵੀ ਇਹ ਜੀ ਲੋਕ ਡੀਸਿਲਟ ਨਹੀਂ ਹੋਣ ਦਿੰਦੇ ਹੈਗੇ, ਇਸ ਕਰਕੇ ਪਾਣੀ ਦਾ ਵਹਾਅ ਨਹੀਂ ਹੋਇਆ ਤਾਂ ਹੜ੍ਹ ਆ ਗਏ। ਇੱਕ ਆਪਣੇ ਪਾਪ ਨੂੰ, ਝੂਠ ਨੂੰ ਕਰਨ ਦੇ ਲਈ ਝੂਠ ਹੋਰ ਬੋਲਿਆ ਜਾਂਦਾ ਆ। ਹੁਣ ਕਨੌਣ ਪਿੰਡ, ਸੈਦਪੁਰ ਪਿੰਡ ਬੰਨ੍ਹ ਦੇ ਨਾਲ ਜਿਹੜਾ ਇਹ ਇੱਕ ਸਾਨੂੰ ਪਤਾ ਲੱਗਾ ਵੀ ਮਾਫੀਆ ਜਿਹੜਾ ਆ ਰੇਤਾ ਦਾ, ਉਹ ਇਹ ਕਹਿ ਰਿਹਾ ਵੀ ਜਿਹੜੀ ਸਰਕਾਰ ਨੇ ਜਦੋਂ ਹੜ੍ਹ ਆਏ ਸੀ ਨਾ, ਉਦੋਂ ਲੋਕਾਂ ਦੇ ਖੇਤਾਂ ਦੇ ਵਿੱਚ 10-10 ਫੁੱਟ ਰੇਤਾ ਚੜ੍ਹ ਗਿਆ, ਮਿੱਟੀ ਚੜ੍ਹ ਗਈ, ਵੀ ਜਿਹਦੇ ਖੇਤ ਉਹਦੀ ਹੀ ਰੇਤ ਆ। ਪਰ ਇਹ ਸਤਲੁਜ ਦਰਿਆ ਦੇ ਅੰਦਰ ਥੋੜ੍ਹੋਂ ਇਹ ਪਲਾਨ ਹੋ ਸਕਦਾ। ਇਹ ਤਾਂ ਜਿੱਥੇ ਹੜ੍ਹ ਪ੍ਰਭਾਵਿਤ ਸੀ, ਉਹਨਾਂ ਇਲਾਕਿਆਂ ਦੇ ਲਈ ਇਹ ਸਰਕਾਰ ਨੇ ਸਕੀਮ ਕੱਢੀ ਸੀ। ਪਰ ਨਵਾਂਸ਼ਹਿਰ ਦੇ ਵਿੱਚ ਸਾਰੀ ਹੀ ਅਫਸਰਸ਼ਾਹੀ ਸੁੱਤੀ ਆ ਔਰ ਸਾਰੇ ਹੀ ਸਿਆਸਤਦਾਨ ਸੁੱਤੇ ਆ ਔਰ ਇਸ ਲੁੱਟ ਦੇ ਲਈ ਮੈਂ ਤਾਂ ਇਹ ਕਹਿਣਾ ਸਾਰੇ ਹੀ ਸ਼ਰੀਕ ਆ, ਸਾਰੇ ਹੀ ਇਹ ਨਜਾਇਜ਼ ਬੋਟੀਆਂ ਖਾ ਰਹੇ ਆ, ਜਿਵੇਂ ਜਿਵੇਂ ਜਿਹੜੇ ਇਹ ਮਾਫੀਆ ਵਾਲੇ ਪਾ ਰਹੇ ਆ, ਤੇ ਇਹ ਸਾਡੇ ਅਫਸਰ ਤੇ ਸਾਡੇ ਪੋਲੀਟੀਕਲ ਲੋਕ ਉਹਨਾਂ ਬੋਟੀਆਂ ਨੂੰ ਖਾ ਕੇ ਚੁੱਪ ਕਰਕੇ ਆਪਣੇ ਘਰਾਂ ਦੇ ਵਿੱਚ ਬੈਠੇ ਆ। ਤੇ ਜਿਸ ਦਿਨ ਹੜ੍ਹ ਆਉਣੇ ਆ, ਬਰਸਾਤ ਹੋਣੀ ਆ, ਫਿਰ ਇਹਨਾਂ ਅਫਸਰਾਂ ਨੇ ਜਿਹੜੇ ਉੱਥੇ ਪੱਥਰ ਸਿੱਟ ਕੇ ਕਰੋੜਾਂ ਰੁਪਏ, ਸਾਨੂੰ ਪਤਾ ਵੀ ਜਿਹੜੀ ਇਸ ਇਲਾਕੇ ਦੇ ਵਿੱਚ ਬੰਨ੍ਹ ਦੀ ਸਾਂਭ ਸੰਭਾਲ ਲਈ ਆਉਂਦਾ। ਤੇ ਤੁਸੀਂ ਜਾ ਕੇ ਵੀ ਦੇਖੋ ਵੀ ਸਤਲੁਜ ਦਰਿਆ ਤੇ ਤੁਸੀਂ ਖੜ੍ਹ ਕੇ ਦੇਖੋ, ਕਿਉਂਕਿ ਜਿਹੜਾ ਆਪਣਾ ਪੁਲ ਆ ਦਰਿਆ ਤੋਂ ਇਹ 200-200 ਜਿਹੜਾ ਗਜ ਆ, ਇਹ ਛੋਟਾ ਆ, ਤੇ ਜਿਹੜਾ ਪਾਣੀ ਦਾ ਵਹਾਅ ਆ, ਉਹ ਦਰਿਆ ਜਿਹੜਾ ਆਪਣਾ ਪੁਲ ਆ, ਉਹਨੂੰ ਬਿਲਕੁਲ ਕ੍ਰਾਸ ਕਰ ਚੁੱਕਾ ਆ ਬੰਨ੍ਹ ਵਾਲੇ ਪਾਸੇ ਨੂੰ। ਤੇ ਉੱਥੇ ਚਾਰ ਟੱਕ ਲੱਗੇ ਆ ਜੀ ਨਜਾਇਜ਼, ਪਤਾ ਹੀ ਨਹੀਂ ਠੇਕੇਦਾਰ ਕਿੱਥੋਂ ਆ ਕੇ ਵੜੇ ਆ ਜੀ ਇਸ ਨਵਾਂਸ਼ਹਿਰ ਦੇ ਵਿੱਚ। ਜੇ ਥੋੜ੍ਹੇ ਦਿਨ ਅਜਿਹੇ ਹੀ ਚੱਲਦੇ ਰਹੇ ਤੇ ਦਰਿਆ ਜਿਹੜਾ ਅੰਦਰ ਦਾ ਪਾਣੀ ਦਾ ਵਹਾਅ ਆ, ਉਹ ਸੜਕਾਂ ਨੂੰ ਵੀ ਤੋੜ ਦਊਗਾ ਔਰ ਇਸ ਸਾਡੇ ਬੇਟ ਦੇ ਇਲਾਕੇ ਨੂੰ ਤਬਾਹ ਕਰ ਦੇਵੇਗਾ। ਇਹ ਸਾਡੇ ਸਾਰੇ ਮੋਹਤਬਰ ਬੰਦੇ, ਸਰਪੰਚ, ਸਾਬਕਾ ਸਰਪੰਚ ਜਿਹੜੇ ਬੈਠੇ ਆ, ਕਿਉਂਕਿ ਇਹ ਬੜਾ ਸ਼ਾਰਟ ਨੋਟਿਸ ਸੀ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਇੱਥੇ ਕੋਈ ਬੰਦ ਦੀ ਕਾਲ ਕਰੀਏ, ਕੋਈ ਅਸੀਂ ਸੜਕਾਂ ਲੋਕਾਂ ਨੂੰ ਕੋਈ ਮੁਸ਼ਕਲ ਆਵੇ, ਪਰ ਅਸੀਂ ਆਪਣੇ ਜਾਨ ਮਾਲ ਲਈ, ਆਪਣੇ ਇਲਾਕੇ ਦੇ ਬਚਾਅ ਲਈ ਕੁਝ ਵੀ ਕਰ ਸਕਦੇ ਆ। ਸੋ ਸਾਡੀ ਪ੍ਰਸ਼ਾਸਨ ਨੂੰ, ਇੱਥੇ ਦੇ ਪੋਲੀਟੀਕਲ ਲੀਡਰਾਂ ਨੂੰ, ਜਿਨ੍ਹਾਂ ਦੇ ਹਲਕੇ ਆ, ਜਿਨ੍ਹਾਂ ਦੇ ਇਹ ਘਰ ਆ, ਉਹ ਆਪਣੇ ਇਸ ਪਰਿਵਾਰਾਂ ਨੂੰ ਬਚਾਉਣ। ਇਹ ਪਿੰਡ ਨਹੀਂ ਤਾਂ ਡੁੱਬ ਜਾਣੇ ਆ। ਜਿਹੜੇ ਇੱਥੇ ਸਦੀਆਂ ਤੋਂ ਪਿੰਡ ਬੱਝੇ ਹੋਏ ਆ, ਇਹ ਨਹੀਂ ਦਿਸੂਗੇ ਜੋ ਦਰਿਆ ਦੀ ਹਾਲਾਤ ਆ ਨਜਾਇਜ਼ ਮਾਈਨਿੰਗ ਦੇ ਕਰਕੇ। ਸੋ ਸਾਡੀ ਇਹ ਦਰਖਾਸਤ ਹੈ ਪ੍ਰਸ਼ਾਸਨ ਨੂੰ, ਔਰ ਅਸੀਂ ਕੱਲ੍ਹ ਤੋਂ ਇੱਕ ਪੱਕਾ ਧਰਨਾ ਜਿਹੜਾ ਸਤਲੁਜ ਦਰਿਆ ਦੇ ਉੱਪਰ ਅਸੀਂ ਲਾ ਰਹੇ ਆ, ਤਾਂ ਕਿ ਇਹ ਉੱਥੇ ਇਹਨਾਂ ਦੀ ਨੀਂਦ ਚੋਂ ਖੁੱਲ੍ਹਣ ਤੇ ਸਾਡੇ ਪੋਲੀਟੀਕਲ ਲੀਡਰ ਤੇ ਸਾਡੇ ਜਿਹੜੇ ਅਫਸਰ ਸਾਹਿਬਾਨ ਆ, ਉਹ ਮਾਈਨਿੰਗ ਨੂੰ ਜਿਹੜੀ ਨਜਾਇਜ਼ ਨੂੰ ਜਾਇਜ਼ ਕਰਕੇ ਕੰਮ ਕਰਵਾ ਰਹੇ ਆ, ਉਹਨਾਂ ਦੀਆਂ ਅੱਖਾਂ ਖੁੱਲ੍ਹਣ। ਦੇਖੋ, ਇਹ ਤਾਂ ਤੁਹਾਡੇ ਸਮਝਣ ਦੀ ਗੱਲ ਆ ਕਿ ਅਸੀਂ ਤਾਂ ਰੋਂਦੇ ਹੀ ਆ ਪਿਛਲੇ 25-30 ਸਾਲ ਤੋਂ, ਤੇ ਇਹ ਤਾਂ ਸਵਾਲ ਹੀ ਹੁਣ ਗਲਤ ਹੋ ਗਿਆ ਵੀ ਮਾਈਨਿੰਗ ਮਾਫੀਆ ਕੌਣ ਆ। ਇਹ ਤਾਂ ਸਰਕਾਰੀ ਜਿਹੜੀ ਆ, ਜਿਵੇਂ ਸਰਕਾਰੀ ਸਾਨ੍ਹ ਪਾਲੇ ਹੁੰਦੇ ਸੀ ਨਾ, ਹਾਲਾਤ ਅਜਿਹੇ ਆ ਵੀ ਜੇ ਅਸੀਂ ਕੋਈ ਗੱਲ ਕਰਦੇ ਆ ਤੇ ਬੰਦਿਆਂ ਦੀ ਜਾਨ ਮਾਲ ਦਾ ਖਤਰਾ ਬਣ ਜਾਂਦਾ ਆ।
ਕੋਈ ਪੁਲਿਸ 'ਚ ਸੁਣਵਾਈ ਨਹੀਂ, ਉਹ ਤਾਂ ਉਹਨਾਂ ਦੀ ਜਿਹੜੀ ਆ ਰਖਵਾਲੀ ਕਰਦੇ ਬੈਠੇ ਆ। ਸੋ ਇਹ ਤਾਂ ਸਵਾਲ ਹੀ ਅੱਜ ਦੀ ਤਰੀਕ 'ਚ ਗਲਤ ਆ ਕਿ ਇਹ ਨਜਾਇਜ਼ ਮਾਈਨਿੰਗ ਕੌਣ ਕਰ ਰਹੇ ਆ।
ਜਿਹੜਾ ਧਰਨਾ ਹੋਵੇਗਾ, ਉਹ ਕਿੰਨੇ ਟਾਈਮ ਹੋਵੇਗਾ, ਉਹਦਾ ਬੱਚੇ ਜਾਂ
ਦੇਖੋ, ਇਹ ਜਿੰਨਾ ਚਿਰ ਸਾਨੂੰ ਆਪਣਾ ਸਾਡਾ ਇਨਸਾਫ ਨਹੀਂ ਮਿਲਦਾ, ਜਿਹੜੀ ਇਹ ਨਜਾਇਜ਼ ਮਾਈਨਿੰਗ ਨਹੀਂ ਬੰਦ ਹੁੰਦੀ ਹੈਗੀ, ਤੇ ਅਸੀਂ ਓਨਾ ਚਿਰ ਉਸ ਆਪਣਾ ਧਰਨੇ ਨੂੰ ਰੱਖਾਂਗੇ ਜੀ। ਔਰ ਅਸੀਂ ਪੂਰੇ ਇਸ ਨਵਾਂਸ਼ਹਿਰ ਦੇ ਇਲਾਕੇ ਨੂੰ ਅਸੀਂ ਗੱਲ ਕਹਿੰਦੇ ਆ ਕਿ ਤੁਸੀਂ ਸਾਰੇ ਇਕੱਠੇ ਹੋਵੋ। ਜਦੋਂ ਆਪਾਂ ਉਸ ਸਮੇਂ ਨਾਲ ਇਕੱਠੇ ਹੋਈਏ, ਦੇਖੋ ਜਦੋਂ ਬਰਸਾਤ ਆਈ ਆ, ਸਾਰਾ ਇਹ ਜਿਹੜਾ ਬੰਨ ਧੈਂਗੜਪੁਰ, ਆਪਣੇ ਮਿਰਜ਼ਾਪੁਰ, ਇਹ ਨਵਾਂਸ਼ਹਿਰ ਦੇ ਲੋਕਾਂ ਦੀ ਦਿਨ ਰਾਤ ਨੌਜਵਾਨਾਂ ਦੀ ਸੇਵਾ ਦਾ, ਮਿਹਨਤ ਦਾ ਫਲ ਸੀ। ਨਹੀਂ ਤਾਂ ਸਰਕਾਰ ਹੱਥ ਖੜੇ ਕਰਕੇ ਕੋਈ ਹਸਪਤਾਲਾਂ 'ਚ ਜਾ ਕੇ ਸੌਂ ਗਿਆ ਸੀ, ਕੋਈ ਘਰਾਂ 'ਚ ਜਾ ਕੇ ਸੌਂ ਗਿਆ ਸੀ। ਇਸ ਇਲਾਕੇ ਦੇ ਲੋਕਾਂ ਨੇ ਇਸ ਬੰਨ ਨੂੰ ਬਚਾਇਆ ਟੁੱਟਣ ਤੋਂ। ਦਿਨ ਰਾਤ ਯਾਨੀ ਕਿ ਕਹਿੰਦੇ ਪਾਣੀ ਅੱਗੇ ਨਾ ਛਾਤੀਆਂ ਡਾਹ ਕੇ ਸਾਡੇ ਨੌਜਵਾਨ ਖੜ ਗਏ ਮੂਹਰੇ ਉਹਨਾਂ ਦੇ। ਸੋ ਇਹ ਗੱਲ ਹੈ ਵੀ ਉਹ ਹਾਲਾਤ ਨਾ ਆਉਣ, ਅਸੀਂ ਜਿਹੜੀ ਇਹਨੂੰ ਹੁਣੇ ਹੀ ਇਹਨੂੰ ਆਪਣੇ ਕਾਬੂ 'ਚ ਲਿਆਈਏ ਜੀ।
ਉਹ ਜਿਹੜੀ ਮਾਈਨਿੰਗ ਸਰ ਚੱਲ ਰਹੀ ਆ, ਉਹ ਆਪਣੇ ਜ਼ਿਲ੍ਹੇ ਦੀ ਆ ਜਾਂ ਉਹ ਲੁਧਿਆਣੇ ਜ਼ਿਲ੍ਹੇ ਦੀ ਆ?
ਆਪਣੇ ਜ਼ਿਲ੍ਹੇ ਦੀ।
ਦੇਖੋ ਜੀ, ਜ਼ਿਲ੍ਹੇ ਜਾਂ ਦੂਜੇ ਜ਼ਿਲ੍ਹੇ ਦਾ ਮਤਲਬ ਨਹੀਂ ਹੈਗਾ। ਗੱਲ ਇਹ ਆ ਕਿ ਸਤਲੁਜ ਦਰਿਆ ਦੇ ਵਿੱਚ ਨਜਾਇਜ਼ ਮਾਈਨਿੰਗ ਹੋ ਰਹੀ ਆ।
ਸਰਕਾਰੀ ਜ਼ਮੀਨ ਆ।
ਸਰਕਾਰੀ ਚਾਹੇ ਲੋਕਾਂ ਦੀ ਜ਼ਮੀਨ ਵੀ ਆ, ਕਿਉਂਕਿ ਇਹ ਉਹਨਾਂ ਜ਼ਮੀਨਾਂ ਦੇ ਉੱਪਰ ਰੇਤਾ ਲਿਖਿਆ ਆ, ਉਹ ਜ਼ਮੀਨ ਦਰਿਆ ਦੇ ਆ। ਇਹ ਨਹੀਂ ਕੋਈ ਵੀ ਮੇਰੀ ਜ਼ਮੀਨ ਤੇ ਮੈਂ ਕਬਜ਼ਾ ਤੇ ਮੈਂ ਇੱਥੋਂ ਰੇਤਾ ਚੁਕਵਾ ਲਵਾਂ, ਇਹ ਕਿਸੇ ਦਾ ਅਧਿਕਾਰ ਨਹੀਂ ਹੈਗਾ ਸਤਲੁਜ ਦਰਿਆ ਦੇ ਵਿੱਚ। ਸੋ ਇਹ ਸਾਰੇ ਰਾਈਟ ਖਤਮ ਆ, ਪਰ ਇਹਨਾਂ ਨੂੰ ਜਾਇਜ਼ ਨਜਾਇਜ਼ ਕਰਕੇ ਜਿਹੜਾ ਆ ਇਹ ਕੰਮ ਕੀਤਾ ਜਾ ਰਿਹਾ ਆ।
ਨਜਾਇਜ਼ ਮਾਈਨਿੰਗ ਕਾਰਨ ਸੜਕਾਂ ਦਾ ਕਿਹੋ ਜਿਹਾ ਹਾਲ ਹੈ?
ਦੇਖੋ, ਸੜਕਾਂ ਦਾ ਜਿਹੜਾ ਨਾ, ਦੇਖੋ ਮਾਫੀਆ ਜਿਹੜਾ ਆ ਉਹ ਇੰਨਾ ਕੁ ਸਿਆਣਾ ਹੋ ਗਿਆ ਵੀ ਇਹ ਜਿਹੜੀਆਂ ਗੱਲਾਂ ਹੋਣੀਆਂ ਵੀ ਇਹਨਾਂ ਨੂੰ ਅਸੀਂ ਆਪਣਾ ਬਚਾਓ ਕਿਵੇਂ ਕਰੀਏ। ਤੁਸੀਂ ਸੈਲੇ ਵੱਲ ਜਾ ਕੇ ਦੇਖ ਲਓ, ਤੁਸੀਂ ਮਾਲਪੁਰ ਤੋਂ ਜਿਹੜੀਆਂ ਹਿਮਾਚਲ ਨੂੰ ਸੜਕਾਂ ਜਾਂਦੀਆਂ ਉੱਥੇ ਜਾ ਕੇ ਦੇਖ ਲਓ, ਜਿੱਥੋਂ ਹਜ਼ਾਰ ਹਜ਼ਾਰ ਟਿੱਪਰ ਰੋਜ਼ ਆਉਂਦਾ ਆ। ਮਾਫੀਆ ਆਪੇ ਸੜਕਾਂ ਬਣਾ ਰਿਹਾ। ਜਦੋਂ ਇਹਨਾਂ ਦਾ 10-10 ਕਰੋੜ ਦਾ ਉਹਨਾਂ ਰੋਜ਼ ਰੇਤਾ ਕੱਢਣਾ ਆ, ਉਹਨਾਂ ਨੂੰ ਇਹਨਾਂ ਗੱਲਾਂ ਨਾਲ ਕੀ ਪ੍ਰਭਾਵ ਫਰਕ ਪੈਂਦਾ ਆ? ਮਸਲਾ ਇਹ ਆ ਕਿ ਇਹਦੇ ਨਾਲ ਲੋਕਾਂ ਦੀ ਜਿਹੜੀ ਹੜ੍ਹਾਂ ਦਾ ਜਿਹੜਾ ਪਾਣੀ ਅੱਗੇ ਕੋਈ ਜ਼ੋਰ ਨਹੀਂ ਹੈਗਾ ਇਸ ਇਲਾਕੇ ਨੂੰ ਬਚਾਉਣ ਦੇ ਲਈ ਹੜ੍ਹਾਂ ਤੋਂ। ਸੜਕ ਨੂੰ ਜਿਹੜੀ ਮਾਛੀਵਾੜਾ ਆ, ਜੇ ਤੁਸੀਂ ਜਾ ਕੇ ਮੌਕਾ ਦੇਖੋਗੇ, ਥੋੜੇ ਹੀ ਦਿਨ ਆ ਜਦੋਂ ਫੇਰ ਇਸ ਪ੍ਰਸ਼ਾਸਨ ਨੂੰ ਵੀ ਸਮਝ ਲੱਗ ਜਾਣੀ ਹੈ ਵੀ ਇਹਨਾਂ ਨੇ ਕੀ ਗਲਤੀ ਕਰ ਚੁੱਕੇ ਆ। ਅਸਲ 'ਚ ਜਦੋਂ ਇਹ ਪੁਲ ਬਣਿਆ ਸੀ, ਇਹਦਾ ਰਿੰਗ ਬੰਨ ਵੱਜਣਾ ਸੀ, ਉਹ ਸਾਰੇ ਪੈਸਾ ਖਾ ਗਏ ਉਸ ਵੇਲੇ, ਖੁਰਦ-ਬੁਰਦ ਹੋ ਗਈਆਂ ਗੱਲਾਂ। ਤੇ 1994 ਤੋਂ ਬਾਅਦ ਜੇ ਪੰਜਾਬ ਦੇ ਵਿੱਚ ਪੂਰੀ ਬਰਸਾਤ ਹੋਈ ਆ ਤਾਂ ਉਹ 2025 ਦਾ ਸਾਲ ਆਇਆ, ਯਾਨੀ ਕਿ ਇਹ 30 ਵਰ੍ਹੇ ਲਗਭਗ ਪੰਜਾਬ ਦੇ ਵਿੱਚ ਬਰਸਾਤ ਨਾ ਹੋਣ ਕਾਰਨ ਕਲੋਨੀਆਂ ਵਾਲਿਆਂ ਨੇ ਜ਼ਮੀਨਾਂ ਸਾਰੀਆਂ ਆਬਾਦ ਕਰਤੀਆਂ ਵੀ ਸ਼ਾਇਦ ਮੁੜ ਕੇ ਇੱਥੇ ਬਰਸਾਤ ਨਹੀਂ ਆਉਣੀ। ਸੋ ਇਸ ਕਰਕੇ ਇਹ ਜਿਹੜੇ ਹੁਣ 2025 ਵਿੱਚ ਬਰਸਾਤ ਹੋਈ ਆ, ਇਹਨਾਂ ਨੇ ਲੋਕਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ। ਸੋ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਤੁਸੀਂ ਵੀ ਅੱਖਾਂ ਖੋਲ੍ਹੋ, ਇਹ ਜਿਹੜੀ ਨਜਾਇਜ਼ ਮਾਈਨਿੰਗ ਹੈ ਇਹਨੂੰ ਬੰਦ ਕਰਕੇ ਤੇ ਸਾਡੇ ਇਲਾਕੇ ਦਾ ਬਚਾਅ ਕਰੋ ਜੀ।
ਧੰਨਵਾਦ ਕਰਦਾ ਕਿ ਤੁਸੀਂ ਸਾਡੀ ਗੱਲ ਨੂੰ ਸੁਣਨ ਵਾਸਤੇ ਬਹੁਤ ਸ਼ਾਰਟ ਟਾਈਮ ਦੇ ਵਿੱਚ ਇਕੱਠੇ ਹੋਏ। ਮੈਂ ਬਲਦੇਵ ਰਾਜ ਸਰਪੰਚ ਸੈਦਪੁਰ ਕਲਾਂ, ਇਹਨਾਂ ਪਿੰਡਾਂ ਦਾ ਤਿੰਨ ਵਾਰੀ ਸਰਪੰਚ ਬਣ। ਮੈਂ ਇਹ ਦੇਖਣ 'ਚ ਹੁਣ ਜੋ ਆ ਰਿਹਾ ਹੈ, ਪਹਿਲੇ ਟਾਈਮ ਤੇ ਸਾਡੇ ਵੱਲੋਂ ਕੋਈ ਰੇਤਾ ਨਹੀਂ ਚੱਕਿਆ ਜਾਂਦਾ ਸੀ। ਹੁਣ ਇਹ ਰੇਤਾ ਦਰਿਆ ਵਾਲਾ ਜੋ ਪਾਣੀ ਦਾ ਬਹਾਓ ਹੈ, ਉਹ ਸਾਡੇ ਪਾਸੇ ਚੱਲ ਰਿਹਾ, ਪਿੰਡ ਸੈਦਪੁਰ, ਕਨੌਣ, ਫੂਲ ਮਕੌੜੀ, ਇਹਨਾਂ ਦੇ ਨਾਲ ਨਾਲ। ਉੱਥੋਂ ਹੀ ਬੜਬੜੀਆਂ ਜਿਹੜੀਆਂ ਕੋਪ ਲਾਈਨਾਂ ਹੈ ਜਾਂ ਜੇਪੀਸੀਆਂ ਬੜੀਆਂ ਬੜੀਆਂ ਹੈ, ਉਹ ਉਹਦੇ ਵਿੱਚੋਂ ਨਾਲ ਤੋਂ ਰੇਤਾ ਚੱਕ ਰਹੀ। ਇਹ ਇੱਕ ਇਸ ਤਰ੍ਹਾਂ ਦੀ ਗੱਲ ਹੈ, ਜੇ ਮਕਾਨ ਦੇ ਨਾਲੋਂ ਮਿੱਟੀ ਚੱਕੀ ਜਾਵੇ ਤਾਂ ਉਹਨੇ ਹੜਨਾ ਹੀ ਹੜਨਾ। ਤੇ ਇਸ ਕਰਕੇ ਉਹ ਦਰਿਆ ਜਿਹੜਾ ਹੈਗਾ ਨਾ, ਉਹਦਾ ਰੁੱਖ ਸਾਰਾ ਉਰਲੇ ਪਾਸੇ ਨੂੰ ਚਾਰ, ਇਸ ਟਾਈਮ ਚਾਰ ਜਿਹੜੇ ਰੇਤਾ ਮਾਫੀਆ ਹੈ, ਉਹ ਚਾਰ ਜਗ੍ਹਾ ਟੱਕ ਲਾਇਆ। ਸਾਡੇ ਬਜ਼ੁਰਗਾਂ ਨੇ ਪਤਾ ਨਹੀਂ ਇੱਥੇ ਕਿਸ ਤਰ੍ਹਾਂ ਜ਼ਮੀਨ ਆਬਾਦ ਕੀਤੀ ਹੈ। ਅਰ ਕਿ ਸਾਨੂੰ ਇਹ ਹੁਣ ਬਿਲਕੁਲ ਡਰ ਹੈ ਕਿ ਆਉਣ ਵਾਲੇ ਸਾਲ ਵਿੱਚ ਹੀ ਸਾਡੇ ਪਿੰਡ ਰੋੜਨਗੇ। ਤੇ ਸਾਡੀ ਤਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਬੇਨਤੀ ਹੈ ਕਿ ਇਹ ਜਿਹੜਾ ਰੇਤੇ ਦਾ ਟੱਕ ਹੈ, ਲੁਧਿਆਣੇ ਵਾਲੇ ਪਾਸੇ ਕਿਉਂ ਨਹੀਂ ਲੱਗਦਾ? ਕਹਿ ਰਹੇ ਹੈ ਕਿ ਉੱਪਰਲੇ ਅਫਸਰ ਕਹਿ ਰਹੇ ਹੈ ਕਿ ਪੁਲ ਤੋਂ ਜਿਹੜੀਆਂ ਬੜੀਆਂ ਗੱਡੀਆਂ ਉਹ ਬੰਦ ਕੀਤੀਆਂ ਹੋਈਆਂ, ਟਿੱਪਰ ਨਹੀਂ ਲੰਘਣੇ, ਟਰਾਲੀਆਂ ਲੰਘਣ ਨੂੰ ਵੀ ਪ੍ਰੋਬਲਮ ਗੰਨੇ ਦੀ ਜ਼ਿਮੀਂਦਾਰ ਦੇ ਨੂੰ ਕਰ ਰਿਹਾ ਕਿ ਟਰਾਲੀਆਂ ਇੱਥੋਂ ਨਹੀਂ ਲੰਘਣ ਦੇਣੀਆਂ। ਪਰ ਜਿਹੜਾ 1-1 ਹਜ਼ਾਰ ਇਹ ਟਿੱਪਰ, ਜਿਹਦੇ ਪੁਰ ਕੇ ਇੱਕ ਮਤਲਬ ਕਿ ਮੇਰੇ ਖਿਆਲ 'ਚ 500-600 ਕੁਆਂਟਲ ਵਜਨ ਹੁੰਦਾ, ਉਹ ਚੱਕਦਾ। ਉਹ ਟਿੱਪਰ ਰਾਤ ਨੂੰ ਸਵੇਰ ਤੋਂ ਸਾਰੀ ਰਾਤ ਵਿੱਚ ਦਿਨ ਰਾਤ ਘੱਟੋ ਘੱਟ 1000 ਟਿੱਪਰ ਲੰਘ ਰਿਹਾ। ਕਿਆ ਉਹ ਪੁਲ ਨੂੰ ਨਹੀਂ ਤੋੜ ਰਿਹਾ? ਕਿਆ ਉਹ ਲੋਕ ਜਦੋਂ ਉਹ ਟੁੱਟ ਜਾਊਗਾ ਤਾਂ ਕਿਆ ਲੋਕਾਂ ਦੀ ਆਵਾਜਾਈ ਬੰਦ ਨਹੀਂ ਹੋ ਰਹੀ?
ਹੁਣ ਕਿੰਨੇ ਪਿੰਡ ਪ੍ਰਭਾਵਿਤ ਹੋਣਗੇ ਇਹਦੇ ਨਾਲ?
ਬਲੂਰਾਂ, ਇਹ ਸਾਰਾ ਉਰਲਾ ਪਾਸਾ ਜਿਹੜਾ ਨਵੇਂ ਸ਼ਹਿਰ ਦਾ ਏਰੀਆ, ਇਹ ਨਵੇਂ ਸ਼ਹਿਰ ਦੇ ਏਰੀਆ ਵਿੱਚ ਸਾਡਾ ਨੁਕਸਾਨ ਹੋ ਰਿਹਾ। ਲੁਧਿਆਣੇ ਵਾਲੇ ਪਾਸੇ ਕਿਉਂ ਨਹੀਂ ਚੱਕਣ ਦਿੰਦੇ?
ਟਿੱਪਰ ਜ਼ਿਆਦਾ ਚੱਲਦੇ ਆ ਰਾਤ ਨੂੰ ਹੀ ਹੈ?
ਰਾਤ ਨੂੰ ਵੀ ਚੱਲਦੇ ਜੀ, ਦਿਨ ਨੂੰ ਵੀ ਆਵਾਗਮਨ ਚੱਲ ਰਿਹਾ ਸੀ। ਪਰਸੋਂ ਇਕੱਠੇ ਹੋ ਕੇ ਉਹਨਾਂ ਨੂੰ ਕੋਸ਼ਿਸ਼ ਕੀਤੀ ਸੀ ਕਿ ਵੀ ਭਾਈ ਸਾਡੇ ਇਹ ਕੰਮ ਸਾਡਾ ਨਾ ਕਰੋ। ਅਸੀਂ ਮਜਬੂਰ ਹੋ ਕੇ ਤੁਹਾਡੀ ਸਾਨੂੰ ਸਹਾਇਤਾ ਲੈਣੀ ਪਈ, ਸਰਦਾਰ ਹੋਣਾਂ ਦੀ ਸਹਾਇਤਾ ਲੈਣੀ ਪਈ, ਕਿਉਂਕਿ ਸਾਡਾ ਇਲਾਕਾ ਇਸੇ ਤਰ੍ਹਾਂ ਮਤਲਬ ਕਿ ਸਾਰਾ ਇਲਾਕਾ ਸਾਡਾ ਡੁੱਬ ਜਾਊਗਾ। ਮੇਨ ਚੀਜ਼ ਉੱਥੇ ਇਹ ਹੈ ਕਿ ਸੰਨ 65 ਤੋਂ ਪਹਿਲਾਂ ਜਿਹੜਾ ਪੁਰਾਣਾ ਦਰਿਆ ਹੈ, ਉਹ ਸੈਦਪੁਰ ਕਲਾਂ ਦੇ ਨਾਲ ਤੋਂ ਹੋ ਕੇ ਚੱਲਦਾ ਸੀਗਾ, ਜਿਹੜਾ ਕਿ ਭੜੋਲੇ ਖੂਹ ਤੋਂ ਹੁੰਦਾ ਹੋਇਆ ਜਾ ਕੇ ਦਰਿਆਪੁਰ ਤੋਂ ਵੀ ਥੱਲੇ ਜਾ ਕੇ ਮਿਲਦਾ ਸੀਗਾ ਦੂਜੇ ਦਰਿਆ ਨੂੰ। ਸੰਨ 65 ਦੇ ਵਿੱਚ ਜਦੋਂ ਇਹ ਸਿੱਧਾ ਦਰਿਆ ਕੀਤਾ ਗਿਆ, ਹੁਣ ਉੱਥੋਂ ਰੇਤਾ ਚੱਕ ਹੋ ਰਿਹਾ, ਜੋ ਕਿ ਨਾਜ਼ੁਕ ਜਗ੍ਹਾ ਹੈ। ਸਾਨੂੰ ਇਸ ਚੀਜ਼ ਦਾ ਬਹੁਤ ਵੱਡਾ ਡਰ ਹੈ ਕਿ ਜੇ ਇਸ ਨਾਜ਼ੁਕ ਜਗ੍ਹਾ ਤੋਂ ਜਦੋਂ ਰੇਤਾ ਚੱਕ ਹੋ ਰਿਹਾ ਤਾਂ ਇਹ ਮੋਹਰੇ ਨੀਵੀਂ ਜਗ੍ਹਾ ਹੈ, ਪਹਿਲਾਂ ਦਰਿਆ ਚੱਲਿਆ ਹੈ ਉੱਥੇ, ਔਰ ਉਹਦੇ ਵਿੱਚ ਪਾਣੀ ਪੈ ਗਿਆ ਤਾਂ ਸਾਡੇ 30-40 ਪਿੰਡ ਖਤਮ ਹੋ ਜਾਣਗੇ।
ਪਿੰਡਾਂ ਨੂੰ ਲਪੇਟ 'ਚ ਲੈ ਲਊਗਾ।
ਹਾਂ, ਪਿੰਡਾਂ ਨੂੰ ਆਪਣੀ ਲਪੇਟ 'ਚ ਲੈ ਲਊਗਾ, ਖਤਮ ਹੀ ਕਰ ਦਊਗਾ ਉਹ। ਅਸੀਂ ਸੰਨ 88 ਦਾ ਟਾਈਮ ਦੇਖਿਆ।
ਤੁਸੀਂ ਕਹਿੰਦੇ ਟਿੱਪਰ ਲੰਘਦੇ, ਉੱਥੇ ਚੈੱਕ ਪੋਸਟ ਤੇ ਟਿੱਪਰ ਲੰਘਦੇ ਆ?
ਉਹ ਤਾਂ ਪੁਲਿਸ ਵਾਲਿਆਂ ਨੂੰ, ਉਹ ਪੁਲਿਸ ਵਾਲੇ ਉੱਥੇ ਖੜੇ ਆ, ਪੁਲਿਸ ਵਾਲੇ ਉੱਥੇ ਖੜੇ ਆ, ਕਿਆ ਉਹਨਾਂ ਨੂੰ ਟਿੱਪਰ ਨਹੀਂ ਦਿਸ ਰਹੇ?
ਸਰਪੰਚ ਸਾਹਿਬ, ਇੱਕ ਗੱਲ ਤੁਸੀਂ ਹੋਰ ਕਹੀ ਆ ਕਿ ਸਾਡੇ ਨਵੇਂ ਸ਼ਹਿਰ ਦੇ ਏਰੀਆ ਵਾਲੇ ਪਾਸਿਓਂ ਰੇਤਾ ਚੱਕ, ਇਹਦਾ ਕੀ ਰੀਜ਼ਨ ਕੀ ਹੈ ਤੁਹਾਨੂੰ?
ਹਾਂ, ਇਹਦਾ ਰੀਜ਼ਨ ਕੀ ਹੈ ਕਿ ਰੇਤਾ ਸਾਰਾ ਪਾਰ ਜਾ ਰਿਹਾ, ਲੁਧਿਆਣੇ ਜਾ ਰਿਹਾ, ਟਿੱਪਰਾਂ ਪਰੋਂ ਜਾ ਰਿਹਾ, ਪਰ ਇਹ ਜਿਹੜੇ ਵੱਧ ਗਿਆ ਸਾਡੇ ਜ਼ਿਲ੍ਹੇ ਵਿੱਚੋਂ, ਸਾਡੇ ਏਰੀਆ ਤੋਂ ਚੱਕ ਹੁੰਦਾ, ਕਿਉਂ ਨਹੀਂ ਲੁਧਿਆਣੇ ਏਰੀਆ ਤੋਂ ਚੱਕ ਹੁੰਦਾ? ਪਰਲੇ ਪਾਸੇ ਤੋਂ ਕਿਉਂ ਨਹੀਂ ਚੱਕਦੇ ਜਦ ਰੇਤਾ ਹੀ ਸਾਰਾ ਉੱਧਰ ਜਾ ਰਿਹਾ?
ਤੁਹਾਨੂੰ ਇਹ ਤੋਂ ਕੀ ਲੱਗਦਾ ਕੀ ਹੈ ਵੀ ਵਜ੍ਹਾ ਕੀ ਹੈ ਤੇ ਸਾਡੇ ਏਰੀਆ ਨੂੰ ਕਿਉਂ ਇਹ?
ਸਾਡੇ ਏਰੀਏ 'ਚ ਮੈਂ ਤਾਂ ਇਹ ਗੱਲ ਕਹੂੰਗਾ ਵੀ ਸ਼ਾਇਦ ਪ੍ਰਸ਼ਾਸਨ ਨੇ ਮਤਲਬ ਕਿ ਸਾਡਾ ਇਸ ਚੀਜ਼ ਵਾਸਤੇ ਕੰਮ ਨਹੀਂ ਕਰ ਰਿਹਾ। ਜਦੋਂ ਲੁਧਿਆਣੇ ਤੋਂ ਵਾਲੇ ਪਾਸੇ ਤੋਂ ਕਿਉਂ ਨਹੀਂ ਚੱਕ ਰਿਹਾ? ਉੱਥੋਂ ਦਰਿਆ ਘੱਟੋ ਘੱਟ ਪੌਣਾ ਕਿਲੋਮੀਟਰ ਦੂਰ ਹੈ, ਉੱਥੋਂ ਰੇਤਾ ਚੱਕ ਕੇ ਦਰਿਆ ਨੂੰ ਗੱਭੇ ਤੋਂ ਉਧਰ ਨੂੰ ਕਰਨਾ ਕੀਤਾ ਜਾਵੇ।
ਏਰੀਆ ਵੀ ਉਹਨਾਂ ਦਾ ਹੀ ਆ, ਉੱਧਰ ਨੂੰ ਰੇਤਾ ਜਾ ਰਿਹਾ।
ਹਾਂ, ਉਧਰ ਨੂੰ ਰੇਤਾ ਜਾ ਰਿਹਾ ਔਰ ਚੱਕ ਹੋ ਰਿਹਾ ਸਾਡੇ ਚੋਂ, ਔਰ ਸਾਡੇ ਬੰਨ ਤੋਂ 2 ਕਿੱਲੇ ਦੂਰ ਰਹਿ ਗਿਆ। ਜੋ ਸਾਡਾ ਪੁਲ ਹੈ, ਪੁਲ ਦੇ ਨਾਲ ਬਿਲਕੁਲ ਇਸ ਟਾਈਮ ਦਰਿਆ ਚੱਲ ਰਿਹਾ। ਸਾਡੀ ਜਿਹੜੀ ਜੀਟੀ ਰੋਡ ਹੈ ਉਹ ਵੀ ਖਤਮ ਹੋ ਜਾਊਗੀ ਔਰ ਪਿੰਡਾਂ ਨੇ ਤਾਂ ਖਤਮ ਹੋਣਾ ਹੀ ਹੋਣਾ।
ਸਰਪੰਚ ਸਾਹਿਬ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਵੀ ਕਿਸੇ ਪਿੰਡ ਵਾਸੀਆਂ ਵੱਲੋਂ?
ਦੇਖੋ ਜੀ, ਕੱਲ ਅਸੀਂ ਮਤਲਬ ਕਿ ਇਸ ਚੀਜ਼ ਨੂੰ ਉਹਨਾਂ ਨੂੰ ਜਦੋਂ ਤੋਂ ਇਹ ਚੱਲ ਰਿਹਾ, ਪਹਿਲਾਂ ਅਸੀਂ ਉਹਨਾਂ ਨੂੰ ਮਤਲਬ ਦੱਸਿਆ ਸੀਗਾ ਕਿ ਮਤਲਬ ਕਿ ਇਦਾਂ ਦਾ ਕਰਕੇ ਪਿਛਲੇ ਸਾਲ ਵੀ ਦੱਸਿਆ ਸੀਗਾ ਵੀ ਇਹ ਜੋ ਰੇਤ ਮਾਈਨਿੰਗ ਹੈ ਸਾਡੇ ਇਲਾਕੇ 'ਚੋਂ ਕਿਉਂ ਕੀਤੀ ਜਾ, ਤੇ ਉਹ ਇਹ ਗੱਲ ਕਹਿੰਦੇ ਸੀਗੇ ਜੀ ਭਈ ਮਤਲਬ ਕਿ ਜੋ ਹੈ ਨਾ ਭਾਈ ਮਾਈਨਿੰਗ ਦਾ ਠੇਕਾ ਦਿੱਤਾ ਹੈ। ਅਸੀਂ ਉਹਨਾਂ ਨੂੰ ਇਹ ਵੀ ਗੱਲ ਕੀਤੀ ਸੀਗੀ ਕਿ ਦੇਖੋ, ਬੰਨ ਦੇ ਉੱਪਰੋਂ ਕ੍ਰਾਸ ਕਰਨ ਦਾ ਆਰਡਰ ਹੈ। ਪਹਿਲੇ ਸਾਨੂੰ ਦੱਸਦੇ ਸੀਗੇ ਸਿਆਣੇ ਕਿ ਬੰਨ ਦੇ ਉੱਪਰੋਂ ਕੋਈ ਵੀ ਭਾਰੀ ਚੀਜ਼ ਕ੍ਰਾਸ ਕਰ ਸਕਦੀ ਹੈ, ਪਰ ਬੰਨ ਦੇ ਉੱਪਰ ਨਹੀਂ ਚੱਲ ਸਕਦੀ। ਜਦੋਂ ਇਹ ਗੱਲ ਕੀਤੀ ਗਈ ਤਾਂ ਸਾਨੂੰ ਉਦੋਂ ਤਾਂ ਇਹ ਜਵਾਬ ਮਿਲਿਆ ਸੀਗਾ, ਕਹਿੰਦੇ ਉੱਪਰ ਚੱਲਣ ਨਾਲ ਤਾਂ ਬੰਨ ਪੱਕਾ ਹੁੰਦਾ, ਫਿਰ ਪੁਖਤੇ ਸੜਕ ਬਣਾ ਦਿਓ, ਉਹਦੇ ਉੱਪਰ ਸੜਕ ਬਣ ਜਾਵੇ। ਫਿਰ ਜੇ ਮੰਨ ਗਿਆ ਇਹ ਹੈ ਕਿ ਬੰਨ ਤਾਂ ਸਾਰਾ ਗਿਆ, ਸੰਨ 65 ਤੋਂ ਬਾਅਦ 'ਚ ਇੱਕ ਮਿੱਟੀ ਦੀ ਇੱਕ ਟਰਾਲੀ ਵੀ ਉੱਤੇ ਨਹੀਂ ਸਿੱਟੀ ਗਈ।
ਇਹ 2018 ਦੇ ਵਿੱਚ ਬੱਟਾ ਵੀ ਪਾਇਆ ਸੀ ਸੈਲਫ ਵਾਲੇ ਪਾਸੇ ਨੂੰ, ਜਦੋਂ ਅਸੀਂ ਉਹ ਖਬਰਾਂ ਲਾਈਆਂ ਨੇ, ਉਹ ਬੱਟਾ ਚੱਕ ਵੀ ਹੋਇਆ ਸੀ।
ਆ ਬੱਟਾ ਚੱਕ ਵੀ, ਉਹ ਬੱਟਾ ਵੀ ਜੀ ਐਵੇਂ ਮਾੜਾ ਮੋਟਾ ਪਾਇਆ ਸੀਗਾ, ਬੱਟਾ ਪਾ ਕੇ ਜ਼ਿਆਦਾ ਉੱਥੇ ਸੜਕ ਬਣਾਓ, ਬੰਨ ਦਾ ਥੱਲੇ ਬੈਠ ਗਿਆ, ਉੱਥੇ ਨਾਜ਼ੁਕ ਜਗ੍ਹਾ ਹੈ, ਪੁਰਾਣਾ ਦਰਿਆ ਚੱਲਿਆ ਹੈ, ਰੇਤ ਦੀਆਂ ਕੰਧਾਂ ਕਦੇ ਖੜੀਆਂ ਹੋ ਸਕਦੀਆਂ?
ਹੁਣ ਕੀ ਕਰਨਾ ਅੱਗੇ?
ਹਾਂਜੀ।
ਅੱਗੇ ਕੀ ਕਰਨਾ ਅਗਲਾ ਸਟੈਪ ਕੀ ਆਪਣੀ?
ਇਹਨੂੰ ਬੰਦ ਕੀਤਾ ਜਾਵੇ ਜੀ। ਮੇਰੇ ਤਾਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ ਕਿ ਆਪਣੇ ਇਲਾਕੇ ਨੂੰ, ਨਵੇਂ ਸ਼ਹਿਰ ਜ਼ਿਲ੍ਹੇ ਨੂੰ ਬਚਾਉਣ ਦੇ ਲਈ ਇਸ ਜੋ ਨਜਾਇਜ਼ ਮਾਈਨਿੰਗ ਹੈ ਇਹਨੂੰ ਬਿਲਕੁਲ ਬੰਦ ਕੀਤਾ ਜਾਵੇ, ਤਾਂ ਹੀ ਸਾਡਾ ਬੇਟ ਏਰੀਆ ਬਚ ਸਕਦਾ, ਨਹੀਂ ਤਾਂ ਸਾਡਾ ਬੇਟ ਏਰੀਆ
ਬੰਦ ਕੀਤਾ ਫਿਰ ਕਹਾਂ ਕੀ ਕਰੋਗੇ ਤੁਸੀਂ?
ਹਾਂਜੀ।
ਨਾ ਕੀਤਾ ਬੰਦ ਫਿਰ ਤੁਸੀਂ ਕਹਾਂ ਕੀ ਕਰੋਗੇ?
ਫਿਰ ਅਸੀਂ ਕੀ ਕਰਨਾ ਜੀ, ਪਬਲਿਕ ਦਾ ਹੀ ਸਭ ਤੋਂ ਵੱਡੀ ਹੈ, ਕਾਨੂੰਨ ਅਲੱਗ ਚੀਜ਼ ਹੈ, ਪਬਲਿਕ ਦੇ ਵਾਸਤੇ ਹੀ ਕਾਨੂੰਨ ਬਣਾਏ ਜਾਂਦੇ, ਤੇ ਪਬਲਿਕ ਨੂੰ ਆਪੇ ਸੜਕਾਂ ਤੇ ਉਤਰਨਾ ਪਊ, ਅਸੀਂ ਧਰਨਾ ਦੇਵਾਂਗੇ।
ਕੱਲ ਤੋਂ ਧਰਨਾ ਤੁਹਾਡਾ ਸ਼ੁਰੂ ਹੋ ਰਿਹਾ? ਹਾਂਜੀ।
ਲੋਕ ਲਾਮਬੰਦ ਹੋ ਗਏ ਇਸ ਮਾਮਲੇ ਲਈ?
ਹਾਂ, ਲੋਕ ਲਾਭਵੰਦ ਹੈ, ਲੋਕ ਸਾਰੇ ਕਹਿੰਦੇ ਅਸੀਂ ਜਿਨ੍ਹਾਂ ਨੇ ਡੁੱਬਣਾ ਉਹਨਾਂ ਨੂੰ ਆਪੇ ਮੌਤ ਮੋਹਰੇ ਨਜ਼ਰ ਆ ਰਹੀ ਹੈ।
ਜੇ ਨਹੀਂ ਮਤਲਬ ਬੰਨ੍ਹ ਤੇ ਮਾਈਨਿੰਗ ਕਰਨੀ ਹੈ ਤਾਂ ਸੜਕ ਬਣਾ ਲੈਣ ਪੱਕੀ, ਉੱਤੇ ਲੁੱਕ ਵੱਟਾ ਪਾ ਲੈਣ।
ਨਹੀਂ, ਮਾਈਨਿੰਗ ਵੀ ਜੇ ਕੀਤੀ ਜਾਵੇ ਤਾਂ ਮਾਈਨਿੰਗ ਨੰਬਰਾਂ ਵਿੱਚੋਂ ਕੀਤੀ ਜਾਵੇ, ਠੀਕ ਹੈ ਕਿ ਨਹੀਂ?
ਜਿਹੜੇ ਨੰਬਰ
ਇਹ ਥੋੜਾ ਹੈ ਕਿ ਲੁਧਿਆਣੇ ਵਾਲੇ ਪਾਸੇ ਸਾਰਾ ਰੇਤਾ ਲੁਧਿਆਣੇ ਨੂੰ ਉਹ ਦਿੱਲੀ ਤੱਕ ਜਾ ਰਿਹਾ, ਉਹ ਸਾਰਾ ਚੱਕ ਹੋ ਰਿਹਾ ਸਾਡੇ ਚੋਂ, ਕਿਉਂ ਸਾਡਾ ਜ਼ਿਲ੍ਹਾ ਹੈ ਨਹੀਂ।
ਜਿਹੜਾ ਜਾਇਜ਼ ਨਜਾਇਜ਼ ਹੈ ਜੀ, ਉਹ ਤਾਂ ਗੱਲ ਉੱਥੇ ਖਤਮ ਹੋ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਕੋਈ ਅਜਿਹੀ ਪਾਲਿਸੀ ਨਹੀਂ ਹੈਗੀ ਜਿਹਦੇ ਨਾਲ ਮਸ਼ੀਨਾਂ ਦੇ ਨਾਲ ਰੇਤਾ ਚੁੱਕਿਆ ਜਾਵੇ।
ਪੋਕਲੇਨ ਨਹੀਂ ਲੱਗ ਸਕਦੀ।
ਪੋਕਲੇਨ ਨਹੀਂ ਲੱਗ ਸਕਦੀ। ਸਾਡੇ ਇਹਨਾਂ ਇਲਾਕਿਆਂ ਦੇ ਵਿੱਚ ਅੱਜ ਤੋਂ ਦਹਾਕਿਆਂ ਤੋਂ ਜਿਹੜੀ ਰੇਤਾ ਸੀ, ਲੋਕਲ ਲੋਕ ਕਹੀਆਂ ਨਾਲ ਚੁੱਕ ਭਰਦੇ ਹੁੰਦੇ ਸੀ ਟਰਾਲੀਆਂ, ਔਰ ਕਿਸੇ ਨੂੰ ਕੋਈ ਤਕਲੀਫ ਨਹੀਂ ਸੀ ਹੁੰਦੀ ਕਿਉਂਕਿ ਰੇਤਾ ਉੱਪਰੋਂ ਉੱਪਰੋਂ ਚੁੱਕੀ ਜਾਂਦੀ ਸੀ। ਹੁਣ ਤਾਂ ਜਿਹੜੀਆਂ ਇਹ ਮਸ਼ੀਨਾਂ, ਇਹ 100-100 ਫੁੱਟ ਡੂੰਘਾ ਡੁੱਬ ਪਾ ਰਹੀਆਂ ਆ, ਉੱਥੇ ਹੀ ਇਹ ਜਾਇਜ਼ ਨਜਾਇਜ਼ ਵਾਲੀ ਗੱਲ ਤਾਂ ਉੱਥੇ ਹੀ ਖਤਮ ਹੋ ਜਾਂਦੀ ਆ। ਸੋ ਸਾਡਾ ਤਾਂ ਪ੍ਰਸ਼ਾਸਨ ਨੂੰ ਇਹ ਆ ਕਿ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ, ਦੇਖੋ ਤੁਹਾਡੇ ਸਾਹਮਣੇ ਆ ਵੀ ਅਫਸਰਾਂ ਦੇ ਘਰਾਂ ਚੋਂ ਕਿਲੋਆਂ ਦੇ ਹਿਸਾਬ ਦੇ ਨਾਲ ਸੋਨਾ ਨਿਕਲਦਾ, ਕਰੋੜਾਂ ਦੇ ਹਿਸਾਬ ਦੇ ਨਾਲ ਜਿਹੜੇ ਪੈਸੇ ਨਿਕਲਦੇ ਆ। ਇਹ ਹੱਲੇ ਤੱਕ ਇਹ ਸਮਝੇ ਨਹੀਂ ਹੈਗੇ ਵੀ ਗੁਰੂ ਨਾਨਕ ਸਾਹਿਬ ਨੇ ਕਿੰਨੀ ਪਹਿਲਾਂ, 5 ਸਦੀਆਂ ਪਹਿਲਾਂ ਸਮਝਾਤਾ ਸੀ ਕਿ ਮੋਇਆਂ ਸਾਥ ਨਾ ਜਾਈ, ਵੀ ਇਹ ਕਿਸੇ ਦੇ ਨਾਲ ਨਹੀਂ ਜਾਣਾ। ਪਰ ਅਸੀਂ ਕਿਉਂ ਨਹੀਂ ਇਹ ਗੱਲ ਨੂੰ ਸਮਝਦੇ ਕਿ ਅਸੀਂ ਜਦੋਂ ਬੜੇ ਆ, ਦੇਖੋ ਜਦੋਂ ਨਾ ਨਿਆਣਾ 12ਵੀਂ, 10ਵੀਂ, 12ਵੀਂ ਚੋਂ ਫਸਟ ਆਉਂਦਾ ਤੇ ਉਹਦਾ ਇੱਕ ਸਵਾਲ ਹੁੰਦਾ ਕਿ ਮੈਂ ਜੀ IAS ਜਾਂ IPS ਅਫਸਰ ਬਣੂੰ, ਮੈਂ ਇਸ ਦੇਸ਼ ਦੀ ਸੇਵਾ ਕਰੂੰਗਾ। ਤੇ ਜਦੋਂ ਜਿਹੜੇ ਅਫਸਰ ਸਾਡੇ ਬਣੇ ਹੋ ਆ ਤੇ ਉਹਨਾਂ ਨੂੰ ਹੁਣ ਇਹ ਚੀਜ਼ਾਂ ਚੇਤੇ ਭੁੱਲ ਗਈਆਂ ਵੀ ਜਦੋਂ ਤੁਸੀਂ ਇਹ ਪੜ੍ਹ ਕੇ ਤੁਸੀਂ ਖੁਸ਼ ਹੁੰਦੇ ਸੀ ਕਿ ਪ੍ਰਮਾਤਮਾ ਨੇ ਸਾਨੂੰ ਮੌਕਾ ਦੇਣਾ ਆ, ਤੇ ਜਦੋਂ ਹੁਣ ਤੁਹਾਨੂੰ ਮੌਕਾ ਮਿਲ ਗਿਆ ਤੇ ਹੁਣ ਤੁਹਾਨੂੰ ਸਾਰਾ ਕੁਝ ਚੇਤਾ ਭੁੱਲ ਗਿਆ। ਹੁਣ ਤੁਹਾਡਾ ਇੱਕੋ ਹੀ ਖਿਆਲ ਹੈ ਕਿ ਇਹਨਾਂ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜਿੰਨਾ ਤੁਸੀਂ ਦਬ ਕੁਚਲ ਸਕਦੇ ਹੋ, ਕੁਚਲ ਕੇ ਆਪਣੇ ਘਰ, ਅਲਮਾਰੀਆਂ, ਤੋਸ਼ੇਖਾਨੇ ਭਰੋ। ਇਸ ਤੋਂ ਇਲਾਵਾ ਕੋਈ ਸੋਚ ਨਹੀਂ ਹੈਗੀ ਇਹਨਾਂ ਸਾਡੇ ਪੋਲੀਟੀਕਲ ਲੋਕਾਂ ਦੀ ਜਾਂ ਸਾਡੇ ਅਫਸਰ ਸਾਹਿਬਾਨਾਂ ਦੀ।